ਆ ਗਈ ਤੇਰੀ ਡਾਈਟ। ਖੜ ਜਾ, ਖੜ ਜਾ, ਖੜ ਜਾ, ਪਾਉਨੇ ਆ, ਰੁਕ ਜਾ। ਕੀਰਤ, ਐਂ ਕਰ, ਉਹ ਭਾਂਡਾ ਚੱਕ ਕੇ ਲਿਆ, ਉਹ ਉਹ ਸਾਹਮਣੇ ਉਹ ਨਹੀਂ ਪਏ, ਉਹ ਦੇਖ, ਉਹ ਚੱਕ ਕੇ ਲਿਆ, ਇਹਨੂੰ ਡਾਈਟ ਪਾਈਏ ਆਪਾਂ। ਚੱਕ ਲੈ, ਚੱਕ ਲੈ, ਕੋਈ ਨਹੀਂ, ਇਹਨੂੰ ਮੈਂ ਆਪਦੇ ਕੋਲੇ ਰੱਖ ਦਾਂਗਾ। ਉਰੇ ਆ ਜਾ ਬੈਲਾ, ਇੱਧਰ ਆ, ਆ ਜਾ। ਸਿਟ, ਬਹਿ ਜਾ, ਬਾ ਇੱਥੇ ਰੱਖ ਦੇ, ਮੈਂ ਪਾਉਣਾ, ਕੋਈ ਨਹੀਂ। ਬੈਲਾ ਸਿਟ, ਸਿਟ, ਗੁੱਡ ਗਰਲ, ਬਸ ਬਹਿ ਜਾ, ਅੱਗੇ ਨਹੀਂ ਆਉਣਾ। ਨੋ, ਯੈਸ, ਆਇਆ, ਯੈਸ ਯੈਸ ਯੈਸ, ਆਇਆ। ਖੜ ਜਾ, ਪਾ ਲੈਣ ਦੇ, ਉਹ ਖਾਸ ਪਾ ਲੈਣ ਦੇ, ਖਸਮਾਂ ਨੂੰ ਖਾਣੀਏ, ਪਾ ਲੈਣ ਦੇ। ਬੈਲਾ ਨੂੰ ਪਾਤੀ ਡਾਈਟ ਬਾਬਿਓ, ਤੇ ਇੱਕ ਮਿੰਟ ਦੇ ਅੰਦਰ ਇਹਨੇ ਸਾਰਾ ਕੁੰਡਾ ਖਾਲੀ ਕਰਤਾ। ਬਹੁਤ ਜ਼ਿਆਦਾ ਖੁੱਲਾ ਖਾਂਦੀ ਆ, ਜਿੰਨੀ ਮਰਜ਼ੀ ਖੁਰਾਕ ਖਵਾਈ ਚੱਲੋ, ਚੱਕ ਦਿੰਦੀ ਆ ਫੱਟੇ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਬੈਲਾਂ ਨੂੰ ਡਾਈਟ ਦੇ ਕੇ ਬਈ ਆਪਾਂ ਇਧਰਲੇ ਪਾਸੇ ਵਾੜਤਾ, ਤੇ ਬਈ ਰਾਤ ਪੈ ਗਿਆ ਮੀਂਹ। ਅੱਜ ਇਹਦੇ ਅੰਦਰ ਪਾਵਾਂਗੇ ਆਪਾਂ ਝੋਨੇ ਦਾ ਬੂਰਾ। ਇੱਧਰ ਝੋਨੇ ਦਾ ਬੂਰਾ ਪਾ ਰੱਖਿਆ ਬਈ, ਆਹ ਸਾਰਾ ਸਿਗ ਸਿਗਾ ਹੋ ਰਿਹਾ, ਗਿੱਲਾ ਹੋ ਰਿਹਾ। ਇਹਦੇ ਅੰਦਰ ਨਵਾਂ ਝੋਨੇ ਦਾ ਬੂਰਾ ਪਾਵਾਂਗੇ ਤਾਂ ਕਿ ਸਾਰੀਆਂ ਮੁਰਗੀਆਂ ਠੀਕ ਰਹਿਣ, ਕੋਈ ਬਿਮਾਰ ਨਾ ਹੋਵੇ, ਹਨਾ। ਤਾਂ ਇਹਦੇ ਅੰਦਰ ਨਵਾਂ ਬੂਰਾ ਪਾਵਾਂਗੇ ਆਪਾਂ ਝੋਨੇ ਦਾ। ਆ ਜਾਓ ਵੀ ਬਾਹਰ ਭੱਜ ਕੇ, ਚਲੋ ਵੀ ਖੋਲ ਦੇ ਕੀਰਤ, ਆ ਵੀ ਖੋਲ ਦੇ। ਆਜੋ ਆਜੋ, ਭੱਜਾਓ ਸਾਰੇ, ਆਜੋ ਆਜੋ। ਗੁੱਡ ਮਾਰਨਿੰਗ। ਵਿਚਾਲੇ ਪਾ ਦੇ, ਕੁਛ ਨਹੀਂ ਕਹਿੰਦਾ, ਪਾ ਦੇ ਪਾ ਦੇ, ਇੱਧਰ ਵੀ ਪਾ ਦੇ, ਕੱਚੇ ਚ ਆ, ਕੱਚੇ ਥਾਂ ਚ ਪਾ ਦੇ। ਹਾਂ, ਜਾਂ ਹੀ ਰੱਖ ਦੇ ਟੋਕਰੀ ਐ ਚੋਂ ਖਾ ਲੈਣਗੇ ਚੱਕ ਚੱਕ ਕੇ ਆਪੀ। ਆਹ ਕੰਮ ਸੈੱਟ ਆ। ਲਓ ਜੀ, ਡੋਲ ਵੀ ਲਈ ਟੋਕਰੀ ਤਾਂ। ਕੀਰਤ ਚੱਕ ਲੈ, ਟੋਕਰੀ ਵਾਲੇ ਨਹੀਂ ਹੈਗੇ, ਐਂ ਖਾ ਲੈਣਗੇ। ਬਸ ਲੋਟ ਆ ਕੰਮ, ਖਾ ਲਓ ਵੀ ਸਾਰੇ, ਭਾਜੋ। ਆ ਕੱਢਤੇ ਵੀ ਪਾਊਟਰ ਕਬੂਤਰ ਬਾਹਰ ਆਪਣੇ, ਤੇ ਬਈ ਪਾਊਟਰ ਕਬੂਤਰ ਨੇ ਬਹੁਤ ਜ਼ਿਆਦਾ ਵੱਡਾ ਪਾਊਟ ਬਣਾ ਰੱਖਿਆ, ਇੰਨੀ ਹਵਾ ਭਰ ਰੱਖੀ ਹੈ ਬਈ, ਬਹੁਤ ਨਜਾਇਜ਼। ਮੈਂ ਐ ਸੋਚੀ ਜਾਂਦਾ ਵੀ ਇਹਨੂੰ ਸਾਹ ਕਿਵੇਂ ਆਉਂਦਾਗਾ। ਬਾਕੀ ਬਈ ਹੁਣ ਇਹ ਦੁਬਾਰੇ ਆਂਡੇ ਧਰਨਗੇ ਤੇ ਆਪਾਂ ਦੇਖਾਂਗੇ ਇਹਨਾਂ ਦੇ ਬੱਚੇ ਕਬੂਤਰ ਤੇ ਜਾਂਦੇ ਨੇ ਜਾਂ ਫਿਰ ਕਬੂਤਰੀ ਤੇ। ਤਾਂ ਬਈ ਮਿਕਸ ਨਹੀਂ ਹੋ ਸਕਦੇ, ਜਾਂ ਤਾਂ ਕਬੂਤਰ ਤੇ ਜਾਣਗੇ ਜਾਂ ਕਬੂਤਰੀ ਤੇ, ਦੋਨਾਂ ਚੋਂ ਇੱਕ ਤੇ ਜਾਣਗੇ। ਬਾਕੀ ਬਈ ਛੇਤੀ ਛੇਤੀ ਆਂਡੇ ਧਰ ਲਓ, ਅਸੀਂ ਤੁਹਾਡੇ ਬੱਚੇ ਦੇਖਣੇ ਆ ਹੁਣ, ਫਟਾਫਟ ਧਰ ਲਓ। ਤੇ ਇੱਧਰ ਧੁੱਪ ਸੇਕੋ ਹੁਣ, ਧੁੱਪੇ ਖੇਡੋ। ਸਾਰੇ ਵੱਡੇ ਜਾਨਵਰ ਬਾਹਰ ਕੱਢਤੇ ਬਈ, ਧੁੱਪ ਬਹੁਤ ਸੋਹਣੀ ਨਿਕਲ ਆਈ ਇੱਥੇ। ਤੇ ਆਤਰੋ ਤੂੰ ਕਿਵੇਂ ਖੁਰਲੀ 'ਚ ਵੜੀ ਬੈਠੀ ਆ ਹੈ? ਚੱਲ ਬਾਹਰ, ਵਿੱਚ ਕੀ ਕਰਦੀ ਆ? ਅੰਦਰ ਨਹੀਂ ਬੈਠਣਾ, ਨੀਰਾ ਚਾਰਾ ਖਰਾਬ ਕਰੇਂਗੀ। ਬਾਹਰ ਆ ਜਾ, ਐ ਕੀ ਝਾਕਦੀ ਆ? ਮੰਨਿਆ ਤੂੰ ਬਹੁਤ ਸੋਹਣੀ ਲੱਗੀ ਜਾਨੀ ਆ, ਪਰ ਤੇਰਾ ਇੱਕ ਸਿੰਗ ਛੋਟਾ ਰਹਿ ਗਿਆ, ਆਇਆ ਨਹੀਂ ਵੱਡਾ। ਚਲੋ ਵੀ ਬਾਹਰ ਚਲੋ, ਸਾਨੂੰ ਸਫਾਈ ਕਰਨ ਦਿਓ ਇੱਥੇ। ਆਹ ਦੇਖੋ ਵੀ ਕੀ ਹਾਲ ਹੋ ਰਿਹਾ, ਇਧਰਲੇ ਪਾਸਿਓਂ ਸੁੱਕਾ ਬਈ, ਪਰ ਆਹ ਪਾਸਾ ਜਮਾ ਗਿੱਲਾ ਹੋਇਆ ਪਿਆ, ਇੱਥੋਂ ਵੀ ਗਿੱਲਾ ਹੋਇਆ ਪਿਆਗਾ। ਤਾਂ ਬਈ ਆਪਾਂ ਕੀ ਕਰਦੇ ਆ, ਆਹ ਅੱਧਾ ਪਾਸਾ ਜਿੰਨਾ ਗਿੱਲਾ ਸਾਰਾ ਬਾਹਰ ਕੱਢ ਦਿੰਦੇ ਆ, ਸੁੱਕਾ ਪਾ ਦਿੰਦੇ ਆ ਝੋਨੇ ਦਾ ਬੂਰਾ, ਕੰਮ ਬੈਸਟ ਹੋ ਜੂਗਾ। ਆਹ ਲਓ ਵੀ ਮਿੱਤਰੋ, ਦੇਖੋ ਫਿਰ ਆ ਇੰਨਾ ਇਕੱਠਾ ਕਰ ਲਿਆ ਬਈ, ਜਿੰਨਾ ਗਿੱਲਾ ਸੀ ਆਹ ਸਾਰਾ ਇੱਧਰ ਇਕੱਠਾ ਕਰ ਲਿਆ। ਹੁਣ ਇਹਨੂੰ ਸਾਰੇ ਨੂੰ ਬਾਹਰ ਸੁੱਟ ਦਿੰਦੇ ਆ ਚੱਕ ਕੇ ਤੇ ਨਵਾਂ ਪਾ ਦਿੰਦੇ ਆ।
ਚੱਕੋ ਵੀ ਮਿੱਤਰੋ, ਸਾਰੇ Poultry farm ਦੇ ਅੰਦਰ ਝੋਨੇ ਦਾ ਬੂਰਾ ਪਾਤਾ ਬਈ, ਦੇਖੋ ਸਾਰੇ ਪਾਸੇ ਪਾਤਾ ਤੇ ਬਹੁਤ ਵਧੀਆ ਬਣ ਗਿਆ ਬਈ। ਪਹਿਲਾਂ ਜਮਾ ਗਿੱਲਾ ਹੋ ਰਿਹਾ ਸੀ, ਮੁਰਗੀਆਂ ਨੂੰ ਠੰਡ ਲੱਗਦੀ ਸੀ, ਤਾਂ ਹੁਣ ਬਈ ਦੀਵਾਰ ਤੋਂ ਨਿੱਘਾ ਨਿੱਘਾ ਕਰਤਾ ਸਾਰਾ ਬਈ। ਜਦੋਂ ਦਾ ਹਨਾ ਗਿੱਲਾ ਹੋਇਆ ਸੀ ਤਾਂ ਬਹੁਤ ਮੁਰਗੀਆਂ ਨੇ ਘੱਟ ਆਂਡੇ ਦਿੱਤੇ, ਜਾਣੀ ਕਿ ਅੱਧੀਆਂ ਮੁਰਗੀਆਂ ਨੇ ਆਂਡੇ ਦਿੱਤੇ ਸੀ, ਅੱਧੀਆਂ ਨੇ ਤਾਂ ਦਿੱਤੇ ਨਹੀਂ ਹੈਗੇ। ਲਓ ਜੀ, ਕਬੂਤਰਾਂ ਨੂੰ ਰੱਖਤੇ ਦਾਣੇ ਬਈ ਵੱਡਿਆਂ ਨੂੰ, ਤੇ ਪਾਣੀ ਰੱਖਦੇ ਆ ਬਸ। ਇੱਧਰ ਬੱਚਿਆਂ ਨੂੰ ਵੀ ਰੱਖਤੇ, ਆ ਵੀ ਖਾਈ ਪੀ ਜਾਂਦੇ ਨੇ। ਆ ਲਿਆਂਦਾ ਵੀ ਤੁਹਾਡਾ ਤਾਇਆ ਪਾਣੀ। ਖੜ ਜੋ ਖੜ ਜੋ ਖੜ ਜੋ, ਆਇਓ ਪੀ ਲਓ। ਤੇ ਬਹੁਤ ਲੱਗ ਰਹੀ ਹੈ ਇਹਨਾਂ ਨੂੰ, ਸਾਰੇ ਆ ਗਏ। ਆ ਚੱਕੋ ਵੀ, ਸਾਰੀਆਂ ਮੁਰਗੀਆਂ ਛੱਡਤੀਆਂ ਅੰਦਰ ਬਈ, ਤੇ ਹੁਣ ਵਧੀਆ ਕੰਫਰਟੇਬਲ ਰਹਿਣਗੀਆਂ, ਨਿੱਘੀਆਂ ਰਹਿਣਗੀਆਂ, ਠੰਡ ਨਹੀਂ ਲੱਗਣੀ। ਆ ਨਿੱਘਾ ਨਿੱਘਾ ਪਾਣੀ ਪਾ ਦਿੰਨੇ ਆ, ਆਇਓ ਵੀ ਪੀ ਲਓ। ਆਇਓ ਸਾਰੇ ਭੱਜਿਆਓ, ਪੀ ਲਓ ਪਾਣੀ। ਆਜੋ ਵੀ ਮਿੱਤਰੋ, ਆ ਮੁਰਗੀ ਨੂੰ ਸੇਵਾ ਤੇ ਬਿਠਾਉਨੇ ਆ ਬਈ ਟਰਕੀ ਦੇ ਆਂਡੇ ਥੱਲੇ ਰੱਖ ਕੇ। ਟਰਕੀ ਦੇ ਆਂਡੇ ਵਾਹਵਾ ਹੋ ਰਹੇ ਨੇ ਆਪਣੇ ਕੋਲੇ, ਤੇ ਇਹਨੇ ਸੇਵਾ ਮੰਗ ਰੱਖੀ ਆ ਤਿੰਨ ਚਾਰ ਦਿਨਾਂ ਤੋਂ, ਤਿੰਨ ਚਾਰ ਦਿਨਾਂ ਤੋਂ ਖੁੱਡੇ 'ਚ ਬੈਠੀ ਰਹਿੰਦੀ ਆ ਬਈ, ਤੇ ਇਹਦੀ ਸੇਵਾ ਪੱਕ ਗਈ। ਦੇਖੋ ਬਈ, ਦੇਖੋ ਤਾਂ ਬਈ ਵਧੀਆ ਸੇਵਾ ਪੱਕ ਰਹੀ ਹੈ ਇਹਦੀ। ਤਾਂ ਬਈ ਇਹਦੇ ਥੱਲੇ ਅੱਜ ਆਂਡੇ ਰੱਖਦੇ ਆ, ਹੁਣ ਇਹਨੂੰ ਲੈ ਕੇ ਚੱਲਦੇ ਆ, ਅੱਡ ਖੁੱਡਾ ਦਿੰਨੇ ਆ ਤੇ ਆਂਡੇ ਰੱਖਦੇ ਆ ਸਾਰੇ ਟਰਕੀ ਦੇ ਇਹਦੇ ਥੱਲੇ, ਫਿਰ ਆਉਣਗੇ ਟਰਕੀ ਦੇ ਬੱਚੇ। ਆ ਪਿਆ ਸਾਹਮਣੇ ਚਮਕੀ ਜਾਂਦਾ ਆਂਡਾ ਟਰਕੀ ਦਾ, ਤਾਂ ਕਾਫੀ ਆਂਡੇ ਹੋ ਗਏ ਬਈ ਟਰਕੀ ਦੇ ਆਪਣੇ ਕੋਲੇ। ਤਾਂ ਹੁਣ ਬਈ ਸੇਵਾ ਤੇ ਬਿਠਾਉਨੇ ਆ ਹਨਾ ਮੁਰਗੀ ਨੂੰ, ਉਹਦੇ ਥੱਲੇ ਰੱਖਦੇ ਆ ਸਾਰੇ ਆਂਡੇ ਜਿੰਨੇ ਵੀ ਹੈਗੇ ਨੇ ਆਪਣੇ ਕੋਲੇ ਟਰਕੀ ਦੇ। ਆ ਚੱਕੋ ਵੀ, ਆ ਲਿਆਂਦੇ ਟਰਕੀ ਦੇ ਆਂਡੇ, ਤੇ ਨੌ ਆਂਡੇ ਹੋ ਗਏ ਬਈ। ਤੇ ਆ ਸਾਰੇ ਆਂਡਿਆਂ ਤੇ ਮੁਰਗੀ ਨੂੰ ਸੇਵਾ ਬਿਠਾਉਨੇ ਆ। ਆ ਜਾਓ ਫਿਰ ਚੱਲੀਏ ਤੇ ਬਿਠਾਈਏ ਸੇਵਾ। ਇੱਧਰ ਬਈ ਖੁੱਡਾ ਲਾ ਲਿਆ, ਦੇਖੋ ਆ ਲੱਕੜ ਦੇ ਖੁੱਡੇ 'ਚ ਬਿਠਾਵਾਂਗੇ, ਤੇ ਪਹਿਲਾਂ ਇਹਦੇ ਅੰਦਰ ਤੂੜੀ ਵਿਛਾ ਦਈਏ, ਫਿਰ ਲਿਆਉਂਦੇ ਆ ਮੁਰਗੀ ਤੇ ਨਾਲੇ ਆਂਡੇ ਰੱਖ ਦਿੰਨੇ ਆ ਥੱਲੇ। ਆਂਡੇ ਆਪਾਂ ਇੱਥੇ ਰੱਖ ਦਿੰਨੇ ਆ, ਸਭ ਤੋਂ ਪਹਿਲਾਂ ਤੂੜੀ ਪਾਉਨੇ ਆ ਬਈ ਆਪਾਂ ਅੰਦਰ, ਇਹ ਇਧਰਲੇ ਪਾਸੇ ਪਾ ਦਿੰਨੇ ਆ ਤੇ ਇੱਥੇ ਉਹਨੂੰ ਦਾਣਾ ਪਾਣੀ ਰੱਖ ਦਿਆ ਕਰਾਂਗੇ। ਇੱਧਰ ਪਾ ਦਿੰਨੇ ਆ ਇੱਥੇ। ਲਓ ਜੀ, ਕੰਮ ਸੈੱਟ ਆ। ਇੱਕ ਦੋ ਇੱਟਾਂ ਲਾ ਦਿੰਨੇ ਆ। ਲਓ ਜੀ, ਅੱਧੇ ਖੁੱਡੇ 'ਚ ਤੂੜੀ ਪੈ ਗਈ, ਇੰਨਾ ਕੁ ਖਾਲੀ ਰੱਖ ਲਿਆ। ਆ ਸੀ ਆਪਣੇ ਕੋਲੇ ਸੀਮੈਂਟ ਵਾਲੀ ਇੱਟ, ਇੱਥੇ ਲਾ ਦਿੰਨੇ ਆ ਬਈ। ਇੱਥੇ ਇੰਨੀ ਜਗ੍ਹਾ ਬਹੁਤ ਆ ਦਾਣਾ ਪਾਣੀ ਰੱਖਣ ਨੂੰ। ਲਓ ਜੀ, ਥੋੜੀ ਇੱਧਰ ਕਰ ਦਿੰਨੇ ਆ, ਪਰ ਇੱਧਰ ਵੀ ਬਹੁਤ ਸਪੇਸ ਪਿਆਗਾ, ਐਂ ਕਰ ਦਿੰਨੇ ਆ ਥੋੜੀ ਜੀ ਇੱਥੋਂ ਤੱਕ। ਹੁਣ ਜਮਾ ਕੰਮ ਸੈੱਟ ਆ ਬਈ। ਆਇਓ ਮੁਰਗੀ ਕੱਢ ਕੇ ਲਿਆਉਣੇ ਆਗੇ। ਆ ਬੈਠੀ ਆ, ਹਾਂ ਆ ਬੈਠੀ। ਆ ਜਾ ਵੀ ਤੈਨੂੰ ਲੈ ਕੇ ਚੱਲੀਏ। ਤੁਸੀਂ ਪਰਾਂ ਚਲੋ ਓਏ ਵੱਡੇ ਬਾਡੀਗਾਰਡ, ਉਧਰ ਚਲੋ। ਚੱਕ ਲੈ ਚੱਕ ਲੈ, ਇੱਕ ਆਂਡਾ ਵੀ ਪਿਆ ਇਹਦੇ ਥੱਲੇ ਹਨਾ, ਉਹ ਪਿਆ ਆਂਡਾ, ਉਹ ਪਿਆ। ਲਿਆ ਮੈਨੂੰ ਫੜਾ ਦੇ, ਛੱਡ ਦੇ, ਚੱਲ ਪਰਾਂ ਜਾਓ। ਆ ਫੜ ਲਈ ਬਈ ਮੁਰਗੀ, ਇੰਨਾ ਸਾਰਿਆਂ ਨੇ ਰੌਲਾ ਪਾਤਾ ਬਈ। ਕੀਰਤ ਆਂਡਾ ਵੀ ਚੱਕ ਲਿਆ, ਲਿਆ ਚੱਲ ਚੁੱਪ ਕਰ ਜਾਓ ਸਾਰੇ। ਆਜੋ ਵੀ ਲੈ ਕੇ ਚੱਲੀਏ ਮੁਰਗੀ। ਆਜੋ ਵੀ ਮਿੱਤਰੋ, ਫਿਰ ਰੱਖੀਏ ਟਰਕੀ ਦੇ ਆਂਡੇ ਮੁਰਗੀ ਦੇ ਥੱਲੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਤਾਂ ਲਓ ਬਈ, ਨੌ ਦੇ ਨੌ ਆਂਡੇ ਰੱਖਤੇ ਆਪਾਂ। ਤੇ ਬਸ ਹੁਣ ਮੁਰਗੀ ਇਹਨਾਂ ਨੂੰ ਭੰਨੇ ਨਾ, ਬਹਿ ਜੇ ਇਹਨਾਂ ਉੱਤੇ ਤਾਂ ਨਜ਼ਾਰਾ ਆਜੂ ਬਈ। ਲਿਆ ਕੀਰਤ, ਆ ਮੁਰਗੀ ਬਈ ਪਹਿਲਾਂ ਵੀ ਬਿਠਾਈ ਸੀ ਆਪਾਂ ਸੇਵਾ ਤੇ, ਬਹੁਤ ਵਧੀਆ ਬੱਚੇ ਪਾਲਦੀ ਆ ਬਈ, ਬਹੁਤ ਵਧੀਆ ਕੇਅਰ ਕਰਦੀ ਆ। ਚੱਲ ਵਾੜ ਦੇ ਖੁੱਡੇ 'ਚ, ਖੁੱਡਾ ਕਰਦੇ ਆ ਬੰਦ, ਥੋੜੇ ਟਾਈਮ ਬਾਅਦ ਬੈਠੂਗੀ ਇਹ, ਇੱਕਦਮ ਨਹੀਂ ਬਹਿੰਦੀ। ਇਹ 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 ਭੰਨ ਨਾ ਦੇਵੇ ਬਸ। ਕੀਰਤ ਬੰਦ ਕਰ ਦਿੰਨੇ ਆ ਯਾਰ, ਕਿਤੇ ਭੰਨ ਨਾ ਦੇਵੇ ਯਾਰ। ਇੱਧਰ ਬਈ ਮੁੰਡਾ ਬਜੀਸ ਲੈ ਕੇ ਆਇਆ ਇੱਕ, ਤਾਂ ਬਈ ਇਹ ਇਕੱਲਾ ਰਹਿ ਗਿਆ ਹਨਾ, ਮੇਲ ਆ ਪਤਾ ਨਹੀਂ ਫੀਮੇਲ ਆ, ਦੇਖਦੇ ਆ ਆਪਾਂ ਕੀ ਹੈ ਇਹ। ਇਹ ਇੱਧਰ ਕਰ, ਫੀਮੇਲ ਆ ਬਈ, ਤਾਂ ਫੀਮੇਲ ਆ ਬਈ। ਇਹ ਜੋੜਾ ਲੈ ਕੇ ਆਈ ਸੀ ਇੱਕ, ਇਹਨਾਂ ਕੋਲੋਂ ਮਰ ਗਿਆ ਬਈ ਤੇ ਆਹ ਇਕੱਲਾ ਰਹਿ ਗਿਆ। ਤਾਂ ਇਹ ਕਹਿੰਦੇ ਬਈ ਆ ਵੀ ਮਰ ਜੂਗਾ ਹਨਾ, ਘਰ ਦੇ ਕਹਿੰਦੇ ਵੀ ਇਹਨੂੰ ਇੱਥੇ ਛੱਡ ਦਿੰਦੇ ਆ ਚਿੜੀਆਂ 'ਚ। ਤਾਂ ਬਈ ਇਹਨੂੰ ਆਪਾਂ ਇੱਥੇ ਰਿਲੀਜ਼ ਕਰਨ ਲੱਗਿਆ ਆਪਾਂ ਮਾਸਟਰ ਕੇਜ ਦੇ ਅੰਦਰ। ਲੈ ਵੀ ਇਹਦਾ ਗੇਟ ਖੋਲ ਦੇ, ਛੱਡ ਦੇ, ਭੱਜ ਭੱਜ ਭੱਜ, ਚੱਲ ਚੱਲ ਚੱਲ। ਲਓ ਜੀ ਹੋ ਗਿਆ। ਤਾਂ ਉਰੇ ਬਈ ਚਿੜੀਆਂ ਨਾਲ ਵਧੀਆ ਘੁਲ ਮਿਲ ਜੂਗਾ ਹਨਾ, ਵਧੀਆ ਸਹੀ ਰਹੂਗਾ। ਉਹ ਦੇਖੋ ਬਈ ਉਹਦੇ ਨਾਲ ਦਾ ਹਰਾ ਜਿਹਾ ਉਹਦੀ ਆ ਗਿਆ ਭੱਜ ਕੇ ਇਹਦੇ ਕੋਲੇ।
ਆ ਬੈਠੀ ਆ, ਉਹ ਉੱਡ ਗਈ। ਇਹਦੇ ਫੰਗਾਂ ਨੂੰ ਦਿੱਕਤ ਆ ਕੋਈ, ਐ ਫੰਗ ਜੀ ਕਰਦੀ ਆ। ਤਾਂ ਚਲੋ ਬਈ, ਆ ਛੱਡਤੀ, ਕੰਮ ਲੋਟ ਆ। ਬੈਲਾ ਬਹਿ ਜਾ, ਬਹਿ ਜਾ, ਤੈਨੂੰ ਬੁਲਾਇਆ ਨਹੀਂ ਹੈਗਾ, ਉੱਥੇ ਬੈਠ, ਉਰੇ ਆ, ਇੱਥੇ ਬੈਠ। ਸ਼ਾਬਾਸ਼, ਵੈਰੀ ਗੁੱਡ, ਬਹਿ ਜਾ, ਬਹਿ ਜਾ। ਤੈਨੂੰ ਥੱਲੇ ਆਉਣ ਵਾਸਤੇ ਨਹੀਂ ਕਿਹਾ ਸੀ ਮੈਂ, ਤਾਂ ਊਂ ਬੁਲਾਇਆ ਸੀ ਤੈਨੂੰ। ਬੈਲਾ ਦਾ ਰਾਤ ਵਾਲਾ ਬਿਸਤਰਾ ਬਈ ਆਪਾਂ ਇੱਥੇ ਲਾਤਾ, ਉੱਤੇ ਵਿਛਾਤਾ ਗਲੀਚਾ ਇਹਦਾ। ਆਹ ਦੇਖੋ ਵੀ ਇਹਨਾਂ ਦੇ ਕੰਮ, ਕਿੱਥੇ ਚੜੀਆਂ ਬੈਠੀਆਂ ਨੇ, ਚਿੜੀਆਂ ਵਾਲੇ ਪਿੰਜਰੇ ਦੇ ਉੱਤੇ ਚੜੀਆਂ ਬੈਠੀਆਂ ਨੇ ਟੀਸੀ ਤੇ ਬਈ। ਇੱਧਰ ਉੱਧਰ ਨਾ ਟੱਪ ਜਾਓ ਕਿਤੇ, ਥੱਲੇ ਆ ਜਾਓ, ਆਇਓ ਭੱਜਾਓ, ਐਡੀ ਉੱਚੀ ਚੜ ਕੇ ਨਹੀਂ ਬੈਠਣਾ। ਪਹਿਲਾਂ ਬਈ ਇਹਨਾਂ ਨੂੰ ਉਰੇ ਖੁੱਡਾ ਹੁੰਦਾ ਸੀ, ਉਹਦੇ ਉੱਤੇ ਬਹਿੰਦੀਆਂ ਹੁੰਦੀਆਂ ਸੀ, ਫਿਰ ਬੈਠਣ ਲੱਗ ਗਏ ਉਹ ਪਿੰਜਰੇ ਤੇ। ਹੁਣ ਇਹਨਾਂ ਨੂੰ ਆ ਜਗ੍ਹਾ ਲੱਭ ਗਈ, ਹੁਣ ਇੱਥੇ ਬਹਿ ਜਾਂਦੀਆਂ ਨੇ ਚੜ ਕੇ। ਏ ਆ ਚੱਕੋ ਵੀ ਮਿੱਤਰੋ, ਆ ਬਹਿ ਗਈ ਮੁਰਗੀ ਸੇਵਾ ਤੇ, ਸਾਰੇ ਆਂਡੇ ਅਸੈਪਟ ਕਰ ਲਏ ਬਈ, ਚੰਗੀ ਤਰ੍ਹਾਂ ਬਹਿ ਗਈ। ਤਾਂ ਬਈ ਹੁਣ ਇਹ ਬੱਚੇ ਕੱਢ ਲੂ। ਪਹਿਲਾਂ ਇਹ ਬੈਠੀ ਨਹੀਂ ਸੀ, ਪਰ ਬਈ ਹੁਣ ਬਹਿ ਗਈ ਇਹ। ਤਾਂ ਫਾਈਨਲੀ ਬਈ ਸਾਰੇ ਆਂਡੇ ਦੇਖੋ, ਇਹਨੇ ਸਾਰੇ ਆਂਡਿਆਂ ਨੂੰ ਆਪਦੇ ਖਿੱਚ ਕੇ ਥੱਲੇ ਲੈ ਲਿਆ ਬਈ, ਕੋਈ ਵੀ ਆਂਡਾ ਬਾਹਰ ਨਹੀਂ ਹੈਗਾ। ਤੇ ਇਧਰੋਂ ਕੰਮ ਲੋਟ ਆ ਬਈ, ਡਨ ਆ। ਤੇ ਦਾਣਾ ਪਾਣੀ ਇਹਨੂੰ ਧਰ ਦਿੰਨੇ ਆਪਾਂ, ਪਹਿਲਾਂ ਦਾਣੇ ਧਰੇ ਸੀ, ਇਹਨੇ ਖਾ ਲਏ, ਤੇ ਪਾਣੀ ਧਰ ਦਿੰਨੇ ਨਾਲੇ ਦਾਣੇ। ਬਾਕੀ ਮੁਰਗੀ ਸੇਵਾ ਤੇ ਬਹਿ ਗਈ, ਬਹੁਤ ਵਧੀਆ ਹੋਇਆ ਬਈ। ਆ ਲੈ ਵੀ ਤੇਰੇ ਦਾਣੇ। ਤਾਂ ਮਿੱਤਰੋ ਬਈ ਮੁਰਗੀ ਤਾਂ ਲੱਗੀ ਦਾਣੇ ਖਾਣ, ਤੇ ਨਾਲੇ ਦੇਖਾਂਗੇ ਬਈ ਆਹ ਆਂਡਿਆਂ ਚੋਂ ਬੱਚੇ ਨਿਕਲਦੇ ਆ ਕਿ ਨਾ। ਕਈ ਵਾਰ ਆਪਾਂ ਨੂੰ ਐਂ ਲੱਗਦਾ ਸੀ ਵੀ ਆਂਡੇ ਫਰਟਾਈਲ ਨਹੀਂ ਹੈਗੇ, ਉਹ ਗੱਲ ਦਾ ਆਪਾਂ ਨੂੰ ਪਤਾ ਲੱਗ ਜੂ ਜਦੋਂ ਆਪਾਂ ਕੈਂਡਲਿੰਗ ਕਰਾਂਗੇ ਤਿੰਨ ਚਾਰ ਦਿਨਾਂ ਬਾਅਦ, ਪੰਜਵੇਂ ਦਿਨ ਕੈਂਡਲਿੰਗ ਕਰਾਂਗੇ, ਉਹਦੇ ਪਤਾ ਲੱਗ ਜੂ, ਸ਼ੋਰ ਹੋ ਜੂ ਆਪਾਂ ਨੂੰ। ਤਾਂ ਚਲੋ ਵੀ ਇਹਨੂੰ ਕਰਦੇ ਆ ਬੰਦ, ਕੰਮ ਲੋਟ ਹੋ ਗਿਆ ਬਈ, ਅੱਜ ਮੁਰਗੀ ਬਿਠਾਤੀ ਸੇਵਾ ਤੇ। ਚਲੋ ਵੀ ਖੁੱਡਿਆਂ ਦੇ ਅੰਦਰ ਚਲੋ, ਬੈਲਾ ਬਾੜ ਇਹਨਾਂ ਨੂੰ, ਉਰੇ ਖੜ ਜਾ, ਠੀਕ ਆ, ਅੰਦਰ ਬਾੜਨੇ ਆਪਾਂ ਸਾਰੇ ਇਹ। ਚਲੋ ਵੀ ਅੰਦਰ ਬਾੜ ਜਾ, ਬਾੜ ਦੇ, ਇੱਧਰ ਇਹਨਾਂ ਨੂੰ ਵੀ ਲੈ ਕੇ ਚੱਲ, ਬਾੜ ਦੇ, ਬਾੜ ਦੇ, ਸ਼ਾਬਾਸ਼, ਬਸ ਬਸ ਬਸ, ਅੰਦਰ ਨਹੀਂ ਆਣਾ। ਹਾਂ ਆ ਬਾੜ ਦੇ, ਬਾੜ ਦੇ, ਬਸ ਬਸ। ਆ ਦੇਖੋ ਵੀ ਇੰਨੇ ਇੱਧਰ ਬਾੜ ਤੇ ਬੈਲਾ, ਹਾਂ ਇੱਥੇ ਖੜ ਜਾ, ਬਾਹਰ ਨਾ ਆਉਣ ਦੇਈਂ ਕਿਸੇ ਨੂੰ। ਆ ਵੀ ਬਾੜ ਦੇ, ਸ਼ਾਬਾਸ਼, ਬਸ, ਵੈਰੀ ਗੁੱਡ। ਆ ਬੰਦ ਕਰ ਦਿੰਨੇ ਆ, ਆ ਵੀ ਬੰਦ ਕਰ ਦਿੰਨੇ ਆ। ਲਓ ਜੀ ਸਾਰੇ ਗਏ, ਬਸ ਬੈਲਾ, ਬਸ ਬਸ ਬਸ, thank you. ਤਾਂ ਬਈ ਬਹੁਤ ਵਧੀਆ ਗਾਰਡ ਕਰਦੀ ਆ ਬੈਲਾ, ਸਾਰੇ ਆਪਦੇ ਆਪ ਅੰਦਰ ਬਾੜਤੇ ਹਨਾ, ਇਹ ਦੇਖਦੀ ਆ ਹਨਾ ਰੋਜ਼ ਆਪਾਂ ਬੰਦ ਕਰਦੇ ਆ ਤਾਂ ਵੀ ਬਈ ਸਾਰਿਆਂ ਨੂੰ ਖੁੱਡੇ ਤੱਕ ਛੱਡ ਕੇ ਆਉਂਦੀ ਆ ਅੰਦਰ ਵਾੜ ਕੇ। ਕੀ ਆ ਬਾਹਰ ਕੁਛ ਹੈਗਾ? ਮੰਜੇ ਤੇ ਬਹਿ ਜਾ ਆਪਦੇ।